ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, aam aadmi party ਦੇ ਵਿਧਾਇਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਜਿਹੜੇ aam aadmi party ਦੇ ਵਿਧਾਇਕ ਨੇ, ਉਹਨਾਂ ਦੇ ਸਮਰਥਕਾਂ ਨੇ ਪੁਲਿਸ ਤੇ ਪਥਰਾਅ ਵੀ ਕੀਤਾ ਹੈ। ਪੂਰੀ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪੂਰਾ ਮਸਲਾ ਕੀ ਹੈਗਾ?
ਬਿਲਕੁਲ ਮਨਦੀਪ, aam aadmi party ਦੇ MLA ਨੇ ਬਹੁਤ ਵੱਡੀ ਵਧੀਕੀ ਕੀਤੀ। ਇੱਕ ਡਿਪਟੀ ਕਮਿਸ਼ਨਰ ਨੂੰ ਗਾਲਾਂ ਵੀ ਕੱਢੀਆਂ, ਉਹਦੇ ਨਾਲ ਵਧੀਕੀ ਕੀਤੀ, ਬਦਤਮੀਜ਼ੀ ਕੀਤੀ, ਉਹਦੇ ਪਿਓ ਨੂੰ ਗਾਲਾਂ ਕੱਢੀਆਂ ਔਰ ਸਭ ਤੋਂ ਵੱਡੀ ਗੱਲ, ਮਸਲਾ ਇੰਨਾ ਜ਼ਿਆਦਾ ਭੜਕ ਗਿਆ ਕਿ aam aadmi party ਨੂੰ ਹੁਣ ਜਵਾਬ ਦੇਣਾ ਔਖਾ ਹੋ ਗਿਆ ਔਰ aam aadmi party ਦੇ ਵਿਧਾਇਕ ਨੂੰ ਲੈ ਕੇ ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਗ੍ਰਿਫਤਾਰੀ ਜਦੋਂ ਉਹਨਾਂ ਨੂੰ ਕੀਤੀ ਗਈ ਹੈ ਤੇ ਫਿਰ ਜਿਹੜੇ ਨੇ ਲੋਕਾਂ ਨੇ ਜਿਹੜੇ ਨੇ ਪੁਲਿਸ ਤੇ ਜਿਹੜੇ ਨੇ ਉਹ ਪੱਥਰਬਾਜ਼ੀ ਕੀਤੀ ਹੈ ਤੇ ਫਿਰ ਜਿਹੜਾ ਵਾ ਪੁਲਿਸ ਨੂੰ ਫਿਰ ਹਲਕੇ ਦਾ ਜਿਹੜਾ ਵਾ ਬਲ ਪ੍ਰਯੋਗ ਵੀ ਕਰਨਾ ਪਿਆ। ਮਸਲਾ ਜੰਮੂ ਕਸ਼ਮੀਰ ਤੋਂ ਆ। ਜੰਮੂ ਕਸ਼ਮੀਰ ਦੇ ਵਿੱਚ aam aadmi party ਦੇ ਇੱਕ ਇਕਲੌਤੇ ਵਿਧਾਇਕ ਆ ਮਿਰਾਜ ਮਲਕ। ਮਿਰਾਜ ਮਲਕ ਨੇ ਇੱਕ ਡਿਪਟੀ ਕਮਿਸ਼ਨਰ ਨੇ ਡੋਡਾ ਦੇ ਵਿੱਚ, ਉਹ ਇੱਕ IAS officer ਹੈ ਔਰ ਸਿੱਖ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਨਾਲ ਬਹੁਤ ਵੱਡੀ ਵਧੀਕੀ ਕੀਤੀ ਗਈ ਹੈ, ਜਿਹਦਾ ਵਿਰੋਧ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਤੇ ਦਿੱਲੀ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਆ ਜਿਹੜੇ ਨੇ ਉਹਨਾਂ ਵੱਲੋਂ ਵੀ ਜਿਹੜਾ ਉਹਦਾ ਕਿੰਨਾ ਵਿਰੋਧ ਕੀਤਾ ਗਿਆ ਮਨਜਿੰਦਰ ਸਿੰਘ ਸਿਰਸਾ ਵੱਲੋਂ। ਪਰ ਜਿਹੜੀ ਖਬਰ ਆ ਰਹੀ ਆ ਜੰਮੂ ਕਸ਼ਮੀਰ ਤੋਂ ਕਿ ਜੰਮੂ ਕਸ਼ਮੀਰ ਵਿੱਚ aam aadmi party ਦੇ ਵਿਧਾਇਕ ਦੀ ਗ੍ਰਿਫਤਾਰੀ ਆ, ਡੋਡਾ ਵਿੱਚ ਪੁਲਿਸ ਤੇ ਪੱਥਰਬਾਜ਼ੀ ਹੋਈ ਹੈ ਤੇ ਮਿਰਾਜ ਮਲਕ ਨੂੰ PSA ਦੇ ਤਹਿਤ ਹਿਰਾਸਤ ਵਿੱਚ ਲਿਆ ਗਿਆ ਸੀ। ਜਿਹੜੇ ਮਿਰਾਜ ਮਲਕ aam aadmi party ਦੇ ਡੋਡਾ ਤੋਂ MLA ਨੇ, ਇਕਲੌਤੇ ਨੇ, ਗ੍ਰਿਫਤਾਰੀ ਦੇ ਵਿਰੋਧ ਚ ਪਾਰਟੀ ਵਰਕਰਾਂ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਡੋਡਾ ਅਤੇ ਜੰਮੂ ਕਸ਼ਮੀਰ ਵਿੱਚ ਅਤੇ ਹੋਰ ਹਿੱਸਿਆਂ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਜ਼ਿਲ੍ਹੇ ਵਿੱਚ ਪੁਲਿਸ ਅਤੇ ਸੁਰੱਖਿਆ ਬਲਾਂ ਦੀ ਜਿਹੜੀ ਹੈ ਵੱਡੇ ਪੱਧਰ ਤੇ ਤੈਨਾਤੀ ਕਰ ਦਿੱਤੀ ਗਈ ਹੈ। ਮਲਕ ਦੀ ਰਿਹਾਈ ਦੇ ਸਮਰਥਨ ਵਿੱਚ ਨਾਅਰੇ ਲਗਾਉਂਦੇ ਉਹਨਾਂ ਦੇ ਸੈਂਕੜੇ ਸਮਰਥਕਾਂ ਦੇ ਜਿਹੜਾ ਉਹਨਾਂ ਨੇ ਪਿੰਡ ਇੱਕ ਭਟਿਆਸ ਪਿੰਡ ਆ, ਉਹਦੇ 'ਚ ਇੱਕ ਰੋਸ ਮਾਰਚ ਵੀ ਕੱਢਿਆ, ਡੋਡਾ ਚਲੋ ਅੰਦੋਲਨ ਵੀ ਸ਼ੁਰੂ ਕੀਤਾ ਤੇ ਜ਼ਿਲ੍ਹਾ ਡਿਪਟੀ ਕਮਿਸ਼ਨਰ ਤੇ ਆ ਰਹੇ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਜਦੋਂ ਰੋਕਿਆ ਤੇ ਉਹਨਾਂ ਵੱਲੋਂ ਪੁਲਿਸ ਤੇ ਪੱਥਰਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਵੀ ਫਿਰ ਜਿਹੜਾ ਉਪਯੋਗ ਕਰਨਾ ਪਿਆ, ਉਹਨਾਂ ਨੂੰ ਵੱਲੋਂ ਵੀ ਅੱਥਰੂ ਗੈਸ ਗੋਲੇ ਦਾਗੇ ਗਏ। ਇਸ ਤੋਂ ਬਾਅਦ ਇਲਾਕੇ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਵਾ ਉਹ ਕਾਫੀ ਤਣਾਅਪੂਰਨ ਹੋ ਗਿਆ। ਹਾਲਾਤ ਨੂੰ ਕਾਬੂ ਰੱਖਣ ਦੇ ਲਈ ਵੱਡੀ ਸੰਖਿਆ ਦੇ ਵਿੱਚ ਪੁਲਿਸ ਤੈਨਾਤ ਕੀਤੀ ਗਈ ਹੈ ਔਰ ਪੈਰਾਮਿਲਟਰੀ ਫੋਰਸ ਵੀ ਤੈਨਾਤ ਕੀਤੀ ਗਈ ਹੈ। ਦਰਅਸਲ ਮਸਲਾ ਕੀ ਕਿ ਜਿਹੜੀ aam aadmi party ਦੀ ਜੰਮੂ ਇਕਾਈ ਦੇ ਜਿਹੜੇ ਪ੍ਰੈਜ਼ੀਡੈਂਟ ਆ ਮਿਰਾਜ ਮਲਕ, ਨੂੰ 8 ਸਤੰਬਰ ਨੂੰ ਸਰਵਜਨਕ ਵਿਵਸਥਾ ਭੰਗ ਕਰਨ ਦੇ ਦੋਸ਼ ਵਿੱਚ ਪਬਲਿਕ ਸਿਕਿਉਰਿਟੀ ਐਕਟ ਮਤਲਬ PSA ਦੇ ਤਹਿਤ ਹਿਰਾਸਤ ਵਿੱਚ ਲਿਆ ਗਿਆ ਸੀ ਤੇ ਬਾਅਦ ਵਿੱਚ ਉਹਨੂੰ ਕਠੂਆ ਜ਼ਿਲ੍ਹੇ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਸੋਮਵਾਰ ਨੂੰ ਹੀ ਭਾਰਤੀ ਨਿਆਂ ਸੰਹਿਤਾ BNS ਦੀ ਧਾਰਾ 163 ਦੇ ਤਹਿਤ ਆਦੇਸ਼ ਜਾਰੀ ਕਰ ਦਿੱਤੇ ਗਏ ਸੀ ਤੇ ਜਿਸ ਵਿੱਚ ਇਹ ਸੀ ਕਿ ਜ਼ਿਲ੍ਹੇ ਵਿੱਚ 4 ਤੋਂ ਵੱਧ ਜੇ ਲੋਕ ਇਕੱਠੇ ਹੋਣਗੇ ਤੇ ਉਹਨਾਂ ਤੇ ਪਾਬੰਦੀ ਹੋਏਗੀ।
ਹੁਣ ਇਹ ਮਸਲਾ ਜਿਹੜਾ ਕਾਫੀ ਜਿਹੜਾ ਗੰਭੀਰ ਜਿਹੜਾ ਵੱਧਦਾ ਜਾ ਰਿਹਾ, ਜਿਸ ਦੇ ਚੱਲਦਿਆਂ ਗੰਦੋਹ, ਭਲੋਸਾ, ਚਿੱਲੀ ਪਿੰਗਲ, ਕਹਾਰਾ, ਠਾਠਰੀ ਤਹਿਸੀਲਾਂ ਦੇ ਨਾਲ ਨਾਲ ਡੋਡਾ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਤੈਨਾਤ ਕਰ ਦਿੱਤੀ ਗਈ ਆ। ਔਰ ਕੁਝ ਲੋਕਾਂ ਦਾ ਦਾਅਵਾ ਕੀਤਾ ਗਿਆ ਕਿ ਮਲਕ ਨੇ ਕਹਾਰਾ ਪਿੰਡ ਵਿੱਚ ਕਈ ਹਿੱਸਿਆਂ ਵਿੱਚ ਜਿਹੜੀਆਂ ਵਾ ਇੰਟਰਨੈਟ ਜਿਹੜੀਆਂ ਸੇਵਾਵਾਂ ਵਾ ਉਹ ਵੀ ਜਿਹੜੀਆਂ ਉਹ ਗ੍ਰਿਫਤਾਰੀ ਤੋਂ ਬਾਅਦ ਜਿਹੜੀਆਂ ਵਾ ਉਹਦੇ 'ਚ ਜਿਹੜਾ ਵਾ ਜਿਹੜੇ ਬੰਦ ਹੋ ਗਈਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮਰਾਜ 2024 'ਚ ਡੋਡਾ ਦੇ ਜਿਹੜੇ ਚੋਣ ਜਿੱਤ ਕੇ ਪਹਿਲੀ ਵਾਰ ਵਿਧਾਇਕ ਬਣੇ ਸੀ ਤੇ ਜਿਹੜਾ ਮਿਰਾਜ aam aadmi party ਦਾ MLA, ਉਹਨਾਂ ਨੇ ਡੋਡਾ ਦੇ ਡਿਪਟੀ ਕਮਿਸ਼ਨਰ ਹਰਵਿੰਦਰ ਸਿੰਘ ਉਹਨਾਂ ਦਾ ਨਾਮ, ਉਹਨਾਂ ਦੇ ਪਰਿਵਾਰ ਦੇ ਖਿਲਾਫ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਬੜੀ ਗਲਤ ਸ਼ਬਦਾਵਲੀ ਵਰਤੀ ਹੈ, ਇਤਰਾਜ਼ਯੋਗ ਭਾਸ਼ਾ ਦਾ ਇਸਤੇਮਾਲ ਕੀਤਾ ਗਿਆ, ਜਿਸ ਕਰਕੇ ਵੈਸੇ ਵੀ ਦੱਸਿਆ ਜਾ ਰਿਹਾ ਕਿ ਮਿਰਾਜ ਮਲਿਕ ਦੇ ਖਿਲਾਫ ਹੁਣ ਤੱਕ ਕਈ ਮਾਮਲਿਆਂ ਦੇ ਵਿੱਚ 18 ਜਿਹੜੀ ਇਹਦੇ ਮੁਕੱਦਮੇ ਦਰਜ ਹੋ ਚੁੱਕੇ ਨੇ, ਇਸ ਤੋਂ ਪਹਿਲਾਂ ਵੀ ਹੋਏ ਨੇ। ਉਹਨਾਂ ਨੇ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਫਿਰ ਉਹ PSA ਤੇ ਇੱਕ ਜਿਹੜੇ ਵਾ ਲੋਕਲ ਜਿਹੜੇ ਉੱਥੇ ਗਿਣਤੀ ਦੇ ਵਿੱਚ ਜਿਹੜੇ ਲੋਕ ਉਹਨਾਂ ਦੇ ਹੱਕ ਵਿੱਚ ਆਏ ਨੇ ਤੇ ਡੋਡਾ ਦੇ ਡਿਪਟੀ ਕਮਿਸ਼ਨਰ ਵੀ ਕਿਹਾ ਕਿ ਇਲਾਕੇ ਵਿੱਚ ਸ਼ਾਂਤੀ ਬਣਾਉਣ ਵਾਸਤੇ ਜਿਹੜੇ ਮਲਕ ਦੀ ਗ੍ਰਿਫਤਾਰੀ ਕੀਤੀ ਗਈ ਆ। ਉਧਰ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਵੀ ਕਿਹਾ ਕਿ ਮਰਾਜ ਦੀ ਗ੍ਰਿਫਤਾਰੀ ਬਿਲਕੁਲ ਗਲਤ ਹੈ, ਇਹ ਕਿਸੇ ਵੀ ਰੂਪ ਵਿੱਚ ਡੋਡਾ ਜ਼ਿਲ੍ਹੇ ਦੀ ਸ਼ਾਂਤੀ ਦੇ ਨਾਲ ਖਤਰਾ ਨਹੀਂ। ਅਗਰ ਚੁਣੀ ਹੋਈ ਸਰਕਾਰ ਦੇ ਪ੍ਰਤੀਨਿਧੀ ਦੇ ਖਿਲਾਫ ਅਜਿਹਾ ਵਿਵਹਾਰ ਹੋਵੇਗਾ ਤੇ ਜੰਮੂ ਕਸ਼ਮੀਰ ਦੇ ਲਈ ਲੋਕਤੰਤਰ ਵਿੱਚ ਵਿਸ਼ਵਾਸ ਕਰਨਾ ਜਿਹੜਾ ਵਾ ਉਹ ਮੁਸ਼ਕਲ ਹੋ ਜਾਊਗਾ। ਔਰ ਸਭ ਤੋਂ ਵੱਡੀ ਹੈ ਮਿਰਾਜ ਮਲਿਕ ਦੀ ਗ੍ਰਿਫਤਾਰੀ ਤੇ ਉਹਨਾਂ ਦੇ ਪਿਤਾ ਸ਼ਮਾਸ਼ਦੀਨ ਮਲਿਕ ਨੇ ਕਿਹਾ ਕਿ ਹੁਣ ਫੈਸਲਾ ਅਦਾਲਤ ਹੀ ਕਰੇਗੀ। ਡੋਡਾ ਦੇ ਡਿਪਟੀ ਕਮਿਸ਼ਨਰ ਦੇ ਨਾਲ ਜੋ ਝਗੜਾ ਸੀ, ਲੇਕਿਨ ਉਸ ਤੇ ਜਿਹੜੇ PSA ਦੇ ਤਹਿਤ ਜਿਹੜਾ ਮਾਮਲਾ ਦਰਜ ਜਿਹੜਾ ਕੀਤਾ ਗਿਆ ਉਹ ਗਲਤ ਕੀਤਾ ਗਿਆ। ਉਧਰ aam aadmi party ਦੇ ਗ੍ਰਿਫਤਾਰੀ ਤੇ aam aadmi party ਦੇ ਬੁਲਾਰੇ ਨੇ ਕਿਹਾ ਕਿ ਅਗਰ ਮਿਰਾਜ ਨੂੰ ਨਹੀਂ ਛੱਡਿਆ ਗਿਆ ਤਾਂ ਫਿਰ ਪੂਰੇ ਕਸ਼ਮੀਰ ਵਿੱਚ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸੰਘਰਸ਼ ਕੀਤਾ ਜਾਊਗਾ। aam aadmi party ਦੇ ਨੇਤਾ ਸੁਰਿੰਦਰ ਸਿੰਘ ਸ਼ਿੰਗਾਰੀ ਨੇ ਕਿਹਾ ਕਿ ਕਿਸੇ ਵੀ ਵਿਧਾਇਕ ਤੇ PSA ਲਗਾਉਣਾ ਸਹੀ ਨਹੀਂ ਆ, ਉਹਨੂੰ ਹਟਾ ਦੇਣਾ ਚਾਹੀਦਾ ਤੇ ਰਿਹਾ ਕਰਨਾ ਚਾਹੀਦਾ। ਉਧਰ aam aadmi party ਦੇ ਜਿਹੜੇ MLA ਜਿਸ ਤੇ PSA ਲੱਗਾ ਉਹ ਮਿਰਾਜ ਮਲਕ ਆ, ਇਹ ਦੇਸ਼ ਦੇ ਹੁਣ ਪਹਿਲੇ ਵਿਧਾਇਕ ਬਣ ਗਏ ਨੇ ਜਿਹਦੇ ਤੇ ਉੱਪਰ PSA ਲੱਗਾ। ਇਸ ਕਾਨੂੰਨ ਦੇ ਤਹਿਤ ਕਿਸੇ ਵਿਅਕਤੀ ਨੂੰ ਬਿਨਾਂ ਮੁਕੱਦਮੇ ਚਲਾਏ 2 ਸਾਲ ਸੁਰੱਖਿਆ ਮਾਮਲੇ ਜਾਂ 1 ਸਾਲ ਕਾਨੂੰਨ ਵਿਵਸਥਾ ਵਿੱਚ ਮਾਮਲੇ ਤੱਕ ਜਿਹੜਾ ਵਾ ਵੀ ਗੜਬੜੀ ਹੋ ਸਕਦੀ, ਉਸ ਦੋਸ਼ ਵਿੱਚ ਉਹਨੂੰ ਹਿਰਾਸਤ ਵਿੱਚ ਰੱਖਿਆ ਜਾ ਸਕਦਾ। PSA ਸਿਰਫ ਜੰਮੂ ਕਸ਼ਮੀਰ ਵਿੱਚ ਲਾਗੂ ਆ। ਇਸ ਨੂੰ 1978 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਸੀ। ਸ਼ੁਰੂਆਤ ਵਿੱਚ ਇਸ ਦਾ ਮਕਸਦ ਜਾਂ ਜੰਗਲਾਂ ਵਿੱਚ ਦਰਖਤਾਂ ਦੀ ਜਿਹੜੀ ਗੈਰ ਕਾਨੂੰਨੀ ਕਟਾਈ ਨੂੰ ਰੋਕਣਾ ਸੀ ਜਾਂ ਸਮਗਲਿੰਗ ਨੂੰ ਰੋਕਣਾ ਸੀ, ਪਰ ਹੌਲੀ ਹੌਲੀ ਇਹਨੂੰ ਰਾਜਨੀਤਿਕ ਵਿਰੋਧ ਦੇ ਲਈ ਵਰਤਣਾ ਜਿਹੜਾ ਵਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਉਧਰ ਜਿਹੜੇ aam aadmi party ਦੇ ਕੌਮੀ ਕਨਵੀਨਰ arvind kejriwal ਆ, ਉਹਨਾਂ ਦਾ ਵੀ ਪੱਖ ਆ ਗਿਆ ਕਿ ਮਿਰਾਜ ਮਲਕ aam aadmi party ਦਾ ਇੱਕ ਸ਼ੇਰ ਵਾ, ਉਹ ਹਮੇਸ਼ਾ ਹੀ ਜਨਤਾ ਦੀ ਆਵਾਜ਼ ਬਣ ਕੇ ਉਹਨਾਂ ਦੇ ਅਧਿਕਾਰਾਂ ਦੇ ਲਈ ਲੜਦਾ ਹੈਗਾ। ਔਰ ਜੇਲ੍ਹ aam aadmi party ਦੇ ਲਈ ਕਿਸੇ ਜਿਹੜੀ ਆ ਜੇਲ੍ਹ ਆ ਕਿਸੇ ਵੀ aam aadmi party ਦੀ ਸਿਪਾਹੀ ਨੂੰ ਡਰਾ ਨਹੀਂ ਸਕਦੀ। ਜੀ।
ਪਰ ਗੱਲ ਕਰੀਏ aam aadmi party ਦੀ, ਅਨੁਸ਼ਾਸਨ ਨੂੰ ਲੈ ਕੇ aam aadmi party ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਪਾਰਟੀ ਨੂੰ ਚਾਹੀਦਾ ਹੈਗਾ ਇਸ MLA ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ ਜਾਂ ਉਹ ਇਹਨਾਂ ਦੇ ਪੱਖ ਦੇ ਵਿੱਚ ਖੜੀ ਦਿਖਾਈ ਦੇ ਰਹੀ ਹੈਗੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਠੀਕ ਹੈ, ਇੱਕ MLA ਚੁਣੇ ਨੇ ਔਰ ਇੱਕ ਪਾਸੇ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ, ਤੁਹਾਡਾ ਕਈ ਕੰਮਕਾਜ ਨੂੰ ਲੈ ਕੇ ਤੁਹਾਡੇ 'ਚ ਤਕਰਾਰ ਹੋ ਸਕਦੀ ਆ। ਤੁਸੀਂ ਉਹਦੀ ਸ਼ਿਕਾਇਤ ਚੀਫ ਸੈਕਟਰੀ ਨੂੰ ਦੇ ਸਕਦੇ, ਤੁਸੀਂ ਉਹਦੀ ਸ਼ਿਕਾਇਤ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਅਮਰ ਅਬਦੁੱਲਾ ਨੂੰ ਦੇ ਸਕਦੇ, ਲੇਕਿਨ ਤੁਸੀਂ ਜਿਹੜਾ ਲੋਕਾਂ ਨੂੰ ਉਹਦੇ ਖਿਲਾਫ ਖੜੇ ਕੀਤਾ, ਖੁਦ ਗਾਲਾਂ ਕੱਢੀਆਂ, ਉਹਦੇ ਪਰਿਵਾਰਕ ਮੈਂਬਰਾਂ ਨੂੰ ਗਾਲਾਂ ਕੱਢੀਆਂ ਔਰ ਕਿਹਾ ਕਿ ਤੇਰੇ ਮੂੰਹ ਤੇ ਮੈਂ ਥੁੱਕਦਾ, ਅਜਿਹੇ ਜਿਹੜੇ ਸ਼ਬਦਾਵਲੀ ਵਰਤੋਂ ਕੀਤੀ ਹੈਗੀ, ਜਿਹਦੇ ਚੱਲਦੇ ਉਹਦੇ ਖਿਲਾਫ ਜਿਹੜਾ ਵਾ PSA ਦੇ ਤਹਿਤ ਉਹਦੇ ਖਿਲਾਫ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਜੇ ਕੋਈ ਅਫਸਰ ਕੰਮ ਨਹੀਂ ਕਰਦਾ, ਠੀਕ ਹੈ ਕਿ ਤੁਸੀਂ aam aadmi party ਦੇ ਹੋ, ਤੁਹਾਡਾ ਇੰਡੀਆ ਗੱਠਜੋੜ ਦਾ ਹਿੱਸਾ ਵੀ ਰਿਹਾ, ਜੰਮੂ ਕਸ਼ਮੀਰ ਦੇ ਵਿੱਚ ਤੁਹਾਡੀ ਸਰਕਾਰ ਦੇ ਨਾਲ ਬਣਦੀ ਵੀ ਹੈ, ਉੱਥੇ ਨੈਸ਼ਨਲ ਕਾਨਫਰੰਸ ਪਾਰਟੀ ਦੀ ਸਰਕਾਰ ਹੈ, NC ਦੀ ਸਰਕਾਰ ਹੈ, ਤੁਸੀਂ ਉਹ ਸ਼ਿਕਾਇਤ ਮੁੱਖ ਸਕੱਤਰ ਨੂੰ ਦੇ ਸਕਦੇ, ਤੁਸੀਂ ਉੱਥੋਂ ਦੇ ਮੁੱਖ ਮੰਤਰੀ ਨੂੰ ਦੇ ਸਕਦੇ, ਲੇਕਿਨ ਜਿਸ ਸ਼ਬਦਾਵਲੀ ਦੀ ਤੁਸੀਂ ਵਰਤੋਂ ਕੀਤੀ ਹੈ ਉਹਦੇ ਤਹਿਤ ਹੀ ਫਿਰ ਡਿਪਟੀ ਕਮਿਸ਼ਨਰ ਨੇ ਲਾਜ਼ਮੀ ਤੌਰ ਤੇ ਮੁਕੱਦਮਾ ਦਰਜ ਹੋ ਗਿਆ ਹੋਊਗਾ। ਔਰ PSA ਜਿਹੜਾ ਅਜਿਹਾ ਕਾਨੂੰਨ ਹੈ ਜਿਹਦੇ 'ਚ ਇਹ ਹੈ ਕਿ ਬਿਨਾਂ ਮੁਕੱਦਮੇ ਚਲਾਏ ਕਿਸੇ ਨੂੰ ਵੀ ਤੁਸੀਂ 2 ਸਾਲ ਜਾਂ 1 ਸਾਲ ਵਾਸਤੇ ਜੇਲ੍ਹ ਦੇ ਵਿੱਚ ਹਿਰਾਸਤ ਦੇ ਵਿੱਚ ਰੱਖ ਸਕਦੇ। ਇਸ ਕਰਕੇ ਜਿਹੜੀ ਉਹਦੇ ਵਾਸਤੇ ਜਿਹੜੀ ਆ ਮੁਸੀਬਤ ਜਿਹੜੀ ਆ ਵੱਧ ਗਈ ਆ। ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇੱਕ MLA ਵੱਲੋਂ DC ਨੂੰ ਗਾਲਾਂ ਕੱਢਣੀਆਂ, ਤੇ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤੇ aam aadmi party ਦੇ ਵਿਧਾਇਕਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਤਹਿਤ ਇਹਨਾਂ ਨੇ ਪਰਚੇ ਦਰਜ ਕੀਤੇ ਨੇ, ਰੇਪ ਦੇ ਇਹਨਾਂ ਹੀ ਆਪਣੇ MLAs ਦੇ ਖਿਲਾਫ ਪਰਚੇ ਦਰਜ ਕੀਤੇ। ਜਦ ਇਹਨਾਂ ਨੇ ਉਹਨਾਂ ਵਿਧਾਇਕਾਂ ਨੂੰ ਹੀ ਪਾਰਟੀ ਚੋਂ ਬਾਹਰ ਨਹੀਂ ਕੱਢਿਆ ਜਿਨ੍ਹਾਂ ਦੇ ਖਿਲਾਫ 376 ਦੇ ਤਹਿਤ ਕੇਸ ਰਜਿਸਟਰਡ ਆ, ਤੇ ਜਿਸ MLA ਨੇ ਇੱਕ ਡਿਪਟੀ ਕਮਿਸ਼ਨਰ ਨੂੰ ਗਾਲਾਂ ਕੱਢੀਆਂ ਹੋਣ, ਉਹਨੂੰ ਤੇ ਲਾਜ਼ਮੀ ਤੌਰ ਤੇ ਉਹਨੂੰ ਪਾਰਟੀ ਚੋਂ ਕੀ ਕੱਢਣਾ ਹੈਗਾ, ਲੇਕਿਨ ਪਾਰਟੀ ਦੀ ਜਿਹੜੀ aam aadmi party ਦੀ ਅਜਿਹੇ ਮਾਮਲਿਆਂ ਦੇ ਵਿੱਚ ਜਿਹੜੀ ਛਵੀ ਆ ਉਹ ਜ਼ਰੂਰ ਖਰਾਬ ਹੁੰਦੀ ਹੈ।
ਪਰ ਗੱਲ ਕਰੀਏ ਕਿ ਕੀ ਇਹ ਵਿਧਾਇਕ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਨੂੰ ਆਪਣੀ ਸ਼ਿਕਾਇਤ ਦੇ ਸਕਦੇ ਸੀਗੇ ਜੀ?
ਲਾਜ਼ਮੀ ਤੌਰ ਤੇ MLA ਕੋਲ ਬਹੁਤ ਸਾਰੀਆਂ ਪਾਵਰਾਂ ਨੇ, ਉਹ ਮੁੱਖ ਸਕੱਤਰ ਨੂੰ ਸ਼ਿਕਾਇਤ ਕਰ ਸਕਦੇ ਸੀ, ਉਹ ਮੁੱਖ ਮੰਤਰੀ ਨੂੰ ਸ਼ਿਕਾਇਤ ਕਰ ਸਕਦੇ, ਉਹ ਵਿਧਾਨ ਸਭਾ ਦੀ ਜਿਹੜੀ ਵਿਸ਼ੇਸ਼ ਪ੍ਰਿਵਿਲੇਜ ਕਮੇਟੀ ਹੁੰਦੀ ਆ ਉਹਨੂੰ ਦੇ ਸਕਦੇ ਸੀ। ਉੱਥੇ ਉਹਨੂੰ ਜੇ ਸ਼ਿਕਾਇਤ ਦਿੰਦੇ ਤਾਂ ਲਾਜ਼ਮੀ ਤੌਰ ਤੇ MLA ਨੂੰ MLA ਦੀ ਸ਼ਿਕਾਇਤ ਤੇ ਉਸ ਡਿਪਟੀ ਕਮਿਸ਼ਨਰ ਨੂੰ ਪੇਸ਼ ਹੋਣਾ ਪੈਣਾ ਸੀ। ਉਹਦੇ ਕੋਲ ਬਹੁਤ ਸਾਰੇ ਜਿਹੜੇ ਮੌਕੇ ਸੀ ਉਹ ਜਿਹੜੇ ਨੇ ਉਹਨੇ ਗਵਾ ਦਿੱਤੇ। ਉਹਨਾਂ ਨੇ ਸਿੱਧਾ ਹੀ ਜਿਹੜੀ ਵੀਡੀਓ ਬਣੀ, ਉਹ ਵੀਡੀਓ ਵੀ ਕਾਫੀ ਵਾਇਰਲ ਹੋਈ ਆ, ਜਿਹਦਾ BJP ਨੇ ਵੀ ਵਿਰੋਧ ਕੀਤਾ ਹੈਗਾ, ਮਨਜਿੰਦਰ ਸਿੰਘ ਸਿਰਸਾ ਹੋਣਾਂ ਵੀ ਵਿਰੋਧ ਕੀਤਾ ਕਿ ਅਜਿਹੇ ਜਿਹੜੇ ਪੋਲੀਟੀਸ਼ੀਅਨ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇਹ ਇੱਕ ਆਫੀਸਰ ਹੈ, ਚਾਹੇ ਉਹ ਕਿਸੇ ਵੀ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ, ਜੇ ਕਿਸੇ MLA ਦੇ ਮੁਤਾਬਕ ਨਹੀਂ ਚੱਲਿਆ ਜਾਂ ਉਹਨੂੰ ਕੋਈ ਉਸ ਅਫਸਰ ਤੇ ਕੋਈ ਜੇ ਕੋਈ ਰੰਜ ਸੀ ਜਾਂ ਵੀ ਉਹਨੇ ਕੰਮ ਨਹੀਂ ਕੀਤਾ ਹੈਗਾ ਜਾਂ ਕਿਸੇ ਨਾਲ ਧੱਕਾ ਕਰ ਗਿਆ ਹੈਗਾ, ਤੇ ਉਹਦੀ ਉਹ ਸ਼ਿਕਾਇਤ ਜਿਹੜੀ ਆ ਉਹ ਚੀਫ ਸੈਕਟਰੀ ਨੂੰ, ਚੀਫ ਮਿਨਿਸਟਰ ਨੂੰ ਜਾਂ ਵਿਧਾਨ ਸਭਾ ਦੇ ਸਪੀਕਰ ਨੂੰ ਵੀ ਉਹ ਸ਼ਿਕਾਇਤ ਕਰ ਸਕਦੇ ਸੀ।
ਤਮਾਮ ਜਾਣਕਾਰੀ ਦੇਣ ਦੇ ਲਈ ਜੀ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।